ਟਹਿਣਾ ਜੀ, ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਹੋਰਾਂ ਦੇ ਮੂੰਹ ਨੂੰ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਸੀ, ਉਹਨਾਂ ਨੂੰ ਬਾਈਪਾਸ ਕਰਕੇ ਕੇਜਰੀਵਾਲ ਨੇ ਸਿੱਧੀ ਪੰਜਾਬ ਦੇ ਮੰਤਰੀਆਂ ਨਾਲ ਮੀਟਿੰਗ ਕਰੀ ਆ, ਇਹਦਾ ਮਕਸਦ ਕੀ ਹੈ?
ਥਿੰਦ ਸਾਹਿਬ, ਦੇਖੋ, ਜਿਹੜੀਆਂ ਮੀਡੀਆ ਦੇ ਵਿੱਚ ਕਨਸੋਆਂ ਆਉਂਦੀਆਂ ਨਾ, ਉਹ ਇਹ ਬਿਆਨ ਕਰਦੀਆਂ ਵੀ ਭਾਈ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਦਿੱਲੀ ਵਾਲਿਆਂ ਨਾਲ ਕੋਈ ਬਾਹਲੀ ਵਧੀਆ ਨਹੀਂ ਹੁਣ, ਕੋਈ ਬਾਹਲੀ ਵਧੀਆ ਕੋਈ ਰਚਕ ਨਹੀਂ ਰਲਦੀ ਹੁਣ ਉਹਨਾਂ ਦੀ। ਪਹਿਲਾਂ ਵਾਂਗੂ ਜਿਹੜਾ ਉਹਨਾਂ ਦਾ ਕਰੂਰਾ ਮੇਲ ਨਹੀਂ ਖਾਂਦਾਗਾ, ਹੁਣ ਗੱਲਾਂ ਉਹ ਨਹੀਂ ਹਨ ਜਿਵੇਂ ਕਿ ਖਬਰਾਂ ਮੀਡੀਆ ਦੇ ਵਿੱਚ ਆਉਂਦੀਆਂ। ਕਦੇ ਕਿਸੇ ਓਐਸਡੀ ਨੂੰ ਹਟਾ ਦੇਣਾ, ਕਦੇ ਦਿੱਲੀ ਵਾਲੇ ਬੰਦੇ ਆਲੇ ਦੁਆਲੇ ਫਿੱਟ ਕਰਨੇ, ਕਦੇ ਪੰਜਾਬ ਦੇ ਵਿਧਾਇਕਾਂ ਦੀ ਆਊਟਪੁੱਟ ਦੇ ਲਈ ਉਹ ਕੀ ਕੰਮ ਕਰਦੇ, ਫੀਡਬੈਕ ਕੀ ਆ, ਇਹਦੇ ਬਾਰੇ ਦਿੱਲੀ ਵਾਲੇ ਸਿੱਧੀ ਜਾਣਕਾਰੀ ਲੈਂਦੇ ਆ, ਮੰਤਰੀਆਂ ਦੇ ਪਿੱਛੇ ਵੀ ਬੰਦੇ ਲਾਏ ਆ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਜਾਣਕਾਰੀ ਭਾਵੇਂ ਘੱਟ ਹੋਵੇ, ਪਰ ਕੱਲੀ ਕੱਲੀ ਗੱਲ ਦੇ ਉੱਤੇ ਬਾਜ਼ ਅੱਖ ਦਿੱਲੀ ਵਾਲੇ ਰੱਖ ਰਹੇ ਆ। ਹੁਣ ਕੇਜਰੀਵਾਲ ਦੇ ਵੱਲੋਂ ਪੰਜਾਬ ਦੇ ਮੰਤਰੀਆਂ ਨਾਲ ਮੀਟਿੰਗ ਕੀਤੀ ਗਈ ਆ, ਵਨ ਟੂ ਵਨ ਗੱਲਬਾਤ ਕੀਤੀ ਗਈ ਆ ਵੀ ਜਿਵੇਂ ਆਪਾਂ ਪਹਿਲਾਂ ਦੋਨੋਂ ਗੱਲਬਾਤ ਕਰੀਏ, ਫਿਰ ਕਿਸੇ ਤੀਜੇ ਨਾਲ ਗੱਲ ਕਰੀਏ, ਫਿਰ ਚੌਥੇ ਨਾਲ ਗੱਲ ਕਰੀਏ, ਇਸ ਤਰੀਕੇ ਦੇ ਨਾਲ। ਸੋ ਇਹ ਜਿਹੜੀ ਮੀਟਿੰਗਾਂ ਕਰਨ ਦੇ ਉਹ ਕਈ ਕਾਰਨ ਮੰਨੇ ਜਾ ਰਹੇ ਵੀ ਭਾਈ ਪੰਜਾਬ ਤੋਂ ਉਹਨਾਂ ਨੂੰ ਚੰਗੀਆਂ ਖਬਰਾਂ ਕਹਿੰਦੇ ਮਿਲਦੀਆਂ ਨਹੀਂ। ਪੰਜਾਬ ਦੇ ਕਈ ਵਿਧਾਇਕਾਂ ਤੇ ਪੰਜਾਬ ਦੇ ਕਈ ਮੰਤਰੀਆਂ ਦੇ ਉੱਤੇ ਸ਼ਾਇਦ ਦਿੱਲੀ ਵਾਲਿਆਂ ਨੂੰ ਇਤਰਾਜ਼ ਆ। ਉਹ ਇਤਰਾਜ਼ ਪਤਾ ਨਹੀਂ ਕਿਹੜੇ ਕਿਹੜੇ ਕਦੋਂ ਕਦੋਂ ਦੂਰ ਹੋਣੇ ਆ, ਪਰ ਇਹ ਪਤਾ ਲੱਗਾ ਜੀ ਕਿ ਕੇਜਰੀਵਾਲ ਹੋਰਾਂ ਨੇ ਕਿਹਾ ਵੀ ਭਾਈ ਜੇਕਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਗਲਤ ਕੰਮ ਕਰੂਗਾ, ਉਹਨੂੰ ਲਾਹ ਕੇ ਛਾਂਗ ਕੇ ਅਸੀਂ ਪਰੇ ਮਾਰਾਂਗੇ। ਪਰ ਜਿਹੜੇ ਵੇਲੇ ਇਹ ਕੇਜਰੀਵਾਲ ਸਾਹਿਬ ਨੇ ਮੀਟਿੰਗ ਕੀਤੀ ਹੈ, ਉਦੋਂ ਭਗਵੰਤ ਮਾਨ ਹੋਰੀ ਹਾਜ਼ਰ ਨਹੀਂ ਸਨ ਉੱਥੇ।
ਹੂੰ ਕੀ ਭਗਵੰਤ ਮਾਨ ਬਿਲਕੁਲ ਹੀ ਦਿੱਲੀ ਨੂੰ ਕੱਟ ਆਫ ਕਰਕੇ ਆਪਣੇ ਰਾਜ ਭਾਗ ਚਲਾ ਸਕਦੇ ਨੇ? ਇਹਨਾਂ ਦੇ ਮੰਤਰੀ ਤੇ ਐਮਐਲਏ ਇਹਨਾਂ ਦੇ ਨਾਲ ਨੇ?
ਦੇਖੋ ਜੀ ਥਿੰਦ ਸਾਹਿਬ, ਇਹ ਤਾਂ ਅੰਦਰੂਨੀ ਗੱਲਾਂ ਨੇ, ਇਹਦੇ ਬਾਰੇ ਤਾਂ ਵਕਤ ਦੱਸੂਗਾ ਵੀ ਭਾਈ ਕੌਣ ਕਿਹਦੇ ਨਾਲ ਹੈਗਾ, ਪਰ ਇਹੋ ਜਿਹਾ ਹਾਲੇ ਤੱਕ ਤਾਂ ਮੌਕਾ ਆਵੇ ਨਾ। ਪਰ ਜੇ ਕਦੇ ਆ ਗਿਆ ਤਾਂ ਇਹ ਗੱਲ ਭੁੱਲਣੀ ਨਹੀਂ ਚਾਹੀਦੀ ਕੇਜਰੀਵਾਲ ਹੋਰਾਂ ਨੂੰ ਵੀ ਕਿ ਵੋਟਾਂ ਕੇਜਰੀਵਾਲ ਦੇ ਮੂੰਹ ਨੂੰ ਨਹੀਂ ਪਾਈਆਂ, ਵੋਟਾਂ ਪੰਜਾਬ ਦੇ ਵਿੱਚ ਭਗਵੰਤ ਮਾਨ ਦੇ ਮੂੰਹ ਨੂੰ ਪਾਈਆਂ।
ਬਿਲਕੁਲ।
ਭਗਵੰਤ ਮਾਨ ਦੇ ਵਿੱਚ ਭਾਵੇਂ ਸੌ ਐਬ ਹੋਵੇ, ਭਾਵੇਂ ਗਲਤ ਹੋਵੇ, ਭਾਵੇਂ ਸਹੀ ਹੋਵੇ, ਬਹੁਤ ਸਾਰੇ ਕਾਰਨ ਵੀ ਆ, ਪਰ ਜਿਹੜੀਆਂ ਵੋਟਾਂ ਪਾਈਆਂ ਉਹ ਕੇਜਰੀਵਾਲ ਨੂੰ ਨਹੀਂ ਪਾਈਆਂ, ਉਹ ਭਗਵੰਤ ਮਾਨ ਨੂੰ ਪਾਈਆਂ, ਬੱਚਾ ਬੱਚਾ ਜਾਣਦਾ। ਤੇ ਭਗਵੰਤ ਮਾਨ ਦੇ ਵੱਲੋਂ ਹਾਲੇ ਤੱਕ ਰਿਐਕਟ ਨਹੀਂ ਕੀਤਾ ਗਿਆ। ਇਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਕੋਈ ਰਿਐਕਟ ਵਾਲੀ ਗੱਲ ਸ਼ਾਇਦ ਬਣ ਵੀ ਜਾਵੇ। ਪਰ ਜੇਕਰ ਕੇਜਰੀਵਾਲ ਸਾਹਿਬ ਦੇ ਮੂੰਹ ਨੂੰ ਵੋਟਾਂ ਪੈਣਗੀਆਂ ਤੇ ਅੱਜ ਹਰਿਆਣੇ ਦੇ ਵਿੱਚ ਇੱਕ ਵੀ ਸੀਟ ਨਹੀਂ ਜਿੱਤੀ, ਇੱਕ ਵੀ ਸੀਟ। ਤੇ ਕੇਜਰੀਵਾਲ ਦਾ ਪਿੱਛਾ ਜਿਹੜਾ ਉਹ ਹਰਿਆਣੇ ਨਾਲ ਸੰਬੰਧਿਤ ਆ, ਤੇ ਕੇਜਰੀਵਾਲ ਸਾਹਿਬ ਨੇ ਵਾਰ-ਵਾਰ ਜਾ ਕੇ ਉੱਥੇ ਰੋਡ ਸ਼ੋਅ ਕੀਤੇ ਆ, ਤੇ ਕੇਜਰੀਵਾਲ ਸਾਹਿਬ ਵਾਰ-ਵਾਰ ਕਹਿੰਦੇ ਸੀ ਕਿ ਇੱਕ ਤਰਫ ਦਿੱਲੀ ਹੈ, ਇੱਕ ਤਰਫ ਪੰਜਾਬ ਹੈ, बीच में ये हरियाणा स्टेट है, दोनों स्टेट्स का फर्क यहां पड़ेगा तो हम तीसरी स्टेट भी जीत जाएंगे, ਤੇ ਮਿਲਿਆ ਕੱਖ ਵੀ ਨਹੀਂ।
So going back to Punjab, ਬਈ ਜੇ ਭਗਵੰਤ ਮਾਨ ਫਰਜ਼ ਕਰੋ ਕੱਲ੍ਹ ਨੂੰ ਐਲਾਨ ਕਰ ਦਿੰਦੇ ਨੇ ਕਿ ਮੇਰਾ ਕੇਜਰੀਵਾਲ ਨਾਲ ਕੋਈ ਤਾਲੁਕ ਨਹੀਂ, ਦਿੱਲੀ ਵਾਲੇ ਸਾਨੂੰ ਤੰਗ ਕਰ ਰਹੇ ਨੇ, ਸਾਡੇ ਤੇ ਗਲਬਾ ਪਾਉਣਾ ਚਾਹੁੰਦੇ ਨੇ ਤੇ ਆਪਾਂ ਇੰਡੀਪੈਂਡੈਂਟ ਹਾਂ, ਦਿੱਲੀ ਤੋਂ ਫ੍ਰੀ ਹਾਂ, ਪੰਜਾਬ ਦੀ ਜਨਤਾ ਨੂੰ ਤਾਂ ਮੈਨੂੰ ਲੱਗਦਾ ਚਾਅ ਚੜ੍ਹ ਜਾਏਗਾ।
ਬਿਲਕੁਲ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਦੇਖੋ ਪੰਜਾਬ ਦੀ ਦਿੱਲੀ ਨਾਲ ਵੈਸੇ ਵੀ ਘੱਟ ਹੀ ਬਣਦੀ ਆ। ਆਪਾਂ ਲੰਘੇ ਵੇਲੇ ਦੇ ਵਿੱਚ ਵੀ ਦੇਖ ਲਈਏ, ਸਮੇਂ-ਸਮੇਂ ਦੇ ਉੱਤੇ ਪੰਜਾਬ ਦੇ ਲੋਕ ਦਿੱਲੀ ਦੇ ਨਾਲ ਬਾਹਲੇ ਰਾਬਤੇ ਦੇ ਵਿੱਚ ਰਹਿੰਦੇ ਵੀ ਨੇ ਤੇ ਰਹਿਣਾ ਚਾਹੁੰਦੇ ਵੀ ਨਹੀਂ। ਪਰ ਜੇ ਭਗਵੰਤ ਮਾਨ ਦੇ ਵੱਲੋਂ ਇਹ ਵੇਲੇ ਸਿਰ ਸਟੈਂਡ ਲੈ ਲਿਆ ਗਿਆ ਤੇ ਫਿਰ ਪੰਜਾਬ ਦੇ ਲੋਕ ਭਗਵੰਤ ਮਾਨ ਦੇ ਹੱਕ ਦੇ ਵਿੱਚ ਆ। ਪਰ ਜੇਕਰ ਉਹ ਸਟੈਂਡ ਲੈ ਲਿਆ ਗਿਆ ਤੇ ਜੇਕਰ ਉਹਨਾਂ ਨੇ ਇਹ ਗੱਲ ਕਹਿਤੀ ਵੀ ਭਾਈ ਵਿਧਾਇਕਾਂ ਦੇ ਵਿੱਚ ਵੰਡ ਪੈਦਾ ਹੋ ਜੇ, ਵਿਧਾਇਕਾਂ ਦੇ ਵਿੱਚ ਜੇਕਰ ਕੋਈ ਅੱਡੋ ਫਾਟੀ ਹੋ ਜਾਣ, ਮੰਤਰੀ ਆ ਜਿਹੜੇ ਉਹ ਅੱਧੇ ਉੱਧਰ ਚਲੇ ਜਾਣ, ਇੱਧਰੋਂ ਫਿਰ ਬਹੁਮਤ ਸਾਬਤ ਕਰਨ ਦੀ ਗੱਲ ਵੀ ਤਾਂ ਹੋਊਗੀ ਨਾ, ਉਹ ਉਨਾਹਠ ਬੰਦੇ ਵੀ ਨਾਲ ਚਾਹੀਦੇ ਆ। ਸੋ ਭਗਵੰਤ ਮਾਨ ਦੇ ਨਾਲ ਪੰਜਾਬ ਦੇ ਲੋਕ ਮੈਨੂੰ ਲੱਗਦਾ ਵੀ ਖੜ ਜਾਣਗੇ ਜੇਕਰ ਕਦੇ ਵੇਲਾ ਆਇਆ, ਪਰ ਉਨਾਹਠ ਜਿਹੜੇ ਵਿਧਾਇਕ ਆ ਉਹ ਵੀ ਨਾਲ ਖੜਾਉਣੇ ਪੈਣੇ ਆ।
ਪਰ ਉਹਨਾਂ ਸਾਰਿਆਂ ਦੇ ਬੌਸ ਤਾਂ ਅਖੀਰ ਨੂੰ ਆ ਕੇ ਲੋਕ ਨੇ ਨਾ, ਉਹਨਾਂ ਨੇ ਲੋਕਾਂ ਦੀ ਵਿਚਰਨਾ, ਫਿਰ ਖੜੇ ਹੋਣਾ, ਫਿਰ ਵੀ ਜਿੱਤਣਾ। ਪਰ ਇਹ ਜਿਹੜੀ ਡਿਸਕਸ਼ਨ ਚੱਲ ਰਹੀ ਆ, ਇਹਦਾ ਮੁੱਢ ਮੇਰਾ ਖਿਆਲ ਆ ਕਾਫੀ ਦੇਰ ਪਹਿਲਾਂ ਟਹਿਣਾ ਜੀ ਵੱਜ ਗਿਆ ਸੀ।
ਬਿਲਕੁਲ ਸੱਚ ਹੈ।
ਮੈਨੂੰ ਕਰੈਕਟ ਕਰਿਓ ਕਿ ਕਈ ਥਾਵੇਂ ਭਗਵੰਤ ਮਾਨ ਤੇ ਕੇਜਰੀਵਾਲ ਇਕੱਠਿਆਂ ਨੇ ਸਪੀਚਾਂ ਦਿੱਤੀਆਂ ਨੇ ਤੇ ਲੋਕਾਂ ਦੇ ਵੱਡੇ ਇਕੱਠ ਸੰਬੋਧਨ ਕੀਤੇ ਨੇ। ਜਦੋਂ ਭਗਵੰਤ ਮਾਨ ਪਹਿਲਾਂ ਬੋਲੇ ਸਨ ਤੇ ਪਿੱਛੋਂ ਕੇਜਰੀਵਾਲ ਦੀ ਵਾਰੀ ਆਈ ਸੀ, ਲੋਕ ਉੱਠ ਕੇ ਚਲੇ ਜਾਂਦੇ ਸੀ। ਫਿਰ ਉਹਨਾਂ ਨੇ ਤਬਦੀਲ ਕਰ ਦਿੱਤਾ ਕਿ ਕੇਜਰੀਵਾਲ ਪਹਿਲਾਂ ਬੋਲੇਗਾ, ਔਰ ਕੇਜਰੀਵਾਲ ਨੂੰ ਲੋਕ ਇਸ ਕਰਕੇ ਬਰਦਾਸ਼ਤ ਕਰਦੇ ਸੀ ਕਿਉਂਕਿ ਉਹਨਾਂ ਨੇ ਭਗਵੰਤ ਮਾਨ ਨੂੰ ਸੁਣਨਾ ਹੁੰਦਾ ਸੀ। ਇਹ ਇੰਡੀਕੇਟਰ ਕਾਫੀ ਨਹੀਂ ਹੈ ਦਿੱਲੀ ਲਈ?
ਦੇਖੋ ਜੀ, ਇੰਡੀਕੇਟਰ ਤਾਂ ਕਾਫੀ ਆ, ਪਰ ਦਿੱਲੀ ਵਾਲੇ ਇਹ ਨਹੀਂ ਨਾ ਚਾਹਣਗੇ ਜੀ ਕਿ ਭਾਈ ਸਾਡੇ ਤੋਂ ਵੱਡਾ ਕੋਈ ਹੋ ਜੇ। ਦਿੱਲੀ ਵਾਲੇ ਇਹ ਕਦੇ ਨਹੀਂ ਚਾਹਣਗੇ। ਦੂਜੀ ਗੱਲ ਇਹ ਹੈ ਜੀ ਕਿ ਜਿਹੜੀ ਮੈਨੂੰ ਪਤਾ ਲੱਗੀ ਆ, ਮੈਨੂੰ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਰਾਹੀਂ ਹੀ ਪਤਾ ਲੱਗਾ, ਉਹਨਾਂ ਨੇ ਇਹ ਗੱਲ ਕਹੀ ਆ ਕਿ ਦਿੱਲੀ ਦੇ ਵਿੱਚ ਇਲੈਕਸ਼ਨਾਂ ਤੇ ਪੰਜਾਬ ਦੇ ਵਿੱਚੋਂ ਫੰਡ ਚਾਹੀਦਾ ਤੇ ਇਧਰੋਂ ਦੇਣ ਦੀ ਹਾਮੀ ਨਹੀਂ ਭਰੀ ਜਾ ਰਹੀ, ਇਸ ਗੱਲ ਕਰਕੇ ਵੀ ਰੇੜਕਾ ਹੈਗਾ ਜੀ।
ਹੂੰ ਅੱਛਾ, ਹਰਿਆਣੇ ਦੇ ਵਿੱਚ ਤਾਂ ਫਿਰ ਹੁਣ ਭਾਜਪਾ ਦੀ ਸਰਕਾਰ ਹੀ ਬਣੇਗੀ।
ਬਣ ਗਈ ਜੀ, ਉਹਨਾਂ ਦੀ ਬਣ ਗਈ ਆ, ਕਿਉਂਕਿ ਉਹਨਾਂ ਨੂੰ ਅੱਜ ਬਹੁਮਤ ਮਿਲ ਗਿਆ। ਤੇ ਇਹ ਗੱਲ ਹਰਿਆਣੇ ਦੀ ਬੀਜੇਪੀ ਦੇ ਵਾਸਤੇ ਵੀ ਹੈਰਾਨੀਜਨਕ ਆ, ਆਪਣੇ ਲਈ ਵੀ ਹੈਰਾਨੀਜਨਕ ਆ ਤੇ ਸਭ ਦੇ ਲਈ ਅੱਜ ਤਾਂ ਇਹ ਹੈਰਾਨੀਜਨਕ ਗੱਲ ਹੈਗੀ ਆ, ਕਿਉਂਕਿ ਇਸ ਗੱਲ ਦੀ ਆਸ ਹੀ ਨਹੀਂ ਸੀ ਕਿ ਭਾਈ ਬੀਜੇਪੀ ਨੂੰ ਇੰਨੀ ਵੱਡੀ ਕੋਈ ਮਾਰਕੇ ਵਾਲੀ ਗੱਲ ਮਿਲ ਜੂਗੀ। ਕਿਉਂਕਿ ਬੀਜੇਪੀ ਦੇ ਜਿਹੜੇ ਆ ਨੇਤਾ ਜਿਨ੍ਹਾਂ ਦੇ ਚਿਹਰੇ ਤੇ ਚੋਣ ਲੜੀ ਗਈ ਆ, ਨਾਇਬ ਸਿੰਘ ਸੈਣੀ, ਅੱਜ ਸਵੇਰ ਦੇ ਵੇਲੇ ਤਾਂ ਸੱਤ ਕੁ ਵਜੇ ਉਹ ਇੱਕ ਮੰਦਿਰ ਦੇ ਵਿੱਚ ਮੱਥਾ ਟੇਕਣ ਗਏ ਸੀਗੇ ਤੇ ਉਹਨਾਂ ਨੇ ਜਿਹੜੀ ਗੱਲ ਕਹੀ ਸੀ ਉਸ ਤੋਂ ਬਾਅਦ ਪਤਾ ਲੱਗਦਾ ਸੀ ਵੀ ਉਹ ਤਾਂ ਅੰਦਰੋਂ ਡਾਵਾਂਡੋਲ ਆ। ਉਹਨਾਂ ਨੇ ਕਿਹਾ ਸੀ ਕਿ ਜੇਕਰ ਅੱਜ ਸਾਨੂੰ ਬਹੁਮਤ ਨਾ ਮਿਲਿਆ ਤਾਂ ਜ਼ਿੰਮੇਵਾਰੀ ਮੇਰੀ ਹੋਊਗੀ, ਮੈਂ ਜ਼ਿੰਮੇਵਾਰੀ ਲਊਂਗਾ ਪਾਰਟੀ ਦੀ ਹਾਰ ਦੇ ਕਾਰਨਾਂ ਦੀ। ਪਰ ਜਦੋਂ ਗਿਣਤੀ ਸ਼ੁਰੂ ਹੋਈ ਤਾਂ ਫਿਰ ਹਨੇਰੀਆਂ ਹੀ ਆ ਗਈਆਂ। ਬੀਜੇਪੀ ਨੂੰ ਹਰਿਆਣੇ ਦੇ ਵਿੱਚ ਜੀ ਅਠਤਾਲੀ ਸੀਟਾਂ ਮਿਲ ਗਈਆਂ, ਕਾਂਗਰਸ ਨੂੰ ਛੱਤੀ ਸੀਟਾਂ ਮਿਲ ਗਈਆਂ, ਜਨ ਨਾਇਕ ਜਨਤਾ ਪਾਰਟੀ ਨੂੰ ਗੋਲ ਆਂਡਾ ਮਿਲਿਆ, ਜ਼ੀਰੋ ਸੀਟ ਮਿਲੀ ਆ। ਇਨੈਲੋ ਤੇ ਬਸਪਾ ਗੱਠਜੋੜ ਨੂੰ ਦੋ ਸੀਟਾਂ ਮਿਲੀਆਂ ਤੇ ਤਿੰਨ ਹਜ਼ਾਰ ਜਿੱਤੇ ਆ। ਨੱਬੇ ਇੱਥੇ ਕੁੱਲ ਸੀਟਾਂ, ਜਿਹਦੇ ਕੋਲੇ ਛਿਆਲੀ ਸੀਟਾਂ ਹੁਣ ਸਰਕਾਰ ਉਹਦੀ ਬਣਦੀ ਆ। ਤੇ ਹਰਿਆਣੇ ਵਿੱਚ ਬੀਜੇਪੀ ਨੂੰ ਅਠਤਾਲੀ ਸੀਟਾਂ ਮਿਲ ਗਈਆਂ, ਇਸ ਕਰਕੇ ਸਰਕਾਰ ਆ ਜਿਹੜੀ ਉਹ ਇਹਨਾਂ ਦੀ ਬਣ ਗਈ ਆ। ਉਸ ਤੋਂ ਅਗਲੀ ਗੱਲ ਕਰ ਲਓ ਜੰਮੂ ਕਸ਼ਮੀਰ ਦੀ। ਜੰਮੂ ਕਸ਼ਮੀਰ ਦੇ ਵਿੱਚ ਵੀ ਨੱਬੇ ਸੀਟਾਂ, ਜਿਹਦੇ ਕੋਲੇ ਛਿਆਲੀ ਸੀਟਾਂ ਹੋਈਆਂ ਉਹਦੀ ਸਰਕਾਰ ਬਣਦੀ ਆ।
ਨਾ, ਇਸ ਤੋਂ ਪਹਿਲਾਂ ਵੀ ਆਪਾਂ ਜੰਮੂ ਚੱਲੀਏ, ਕੇਜਰੀਵਾਲ ਨੂੰ ਤਾਂ ਕਹਿੰਦੇ ਕੋਈ ਸੀਟ ਨਹੀਂ ਮਿਲੀ, ਸਗੋਂ ਕਈਆਂ ਦੀ ਜ਼ਮਾਨਤ ਜ਼ਬਤ ਹੁੰਦੀ ਹੁੰਦੀ ਬਚੀ ਹੈ।
ਬਿਲਕੁਲ ਜੀ ਬਿਲਕੁਲ, ਵੱਡੀ ਗਿਣਤੀ ਵਿੱਚ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੀ ਹੋਈ ਹੈ, ਇੱਕ ਵੀ ਸੀਟ ਨਹੀਂ ਮਿਲੀ, ਬਿਲਕੁਲ ਨਹੀਂ ਸੀਟ ਮਿਲੀ। ਤਾਂ ਮੇਰਾ ਖਿਆਲ ਆ ਵੀ ਇਹ ਆਮ ਆਦਮੀ ਪਾਰਟੀ ਦੇ ਕਨਵੀਨਰ ਵਾਸਤੇ ਵੀ ਭੁਲੇਖੇ ਕੱਢ ਖਬਰ ਆ ਵੀ ਭਾਈ ਉਹਨਾਂ ਨੇ ਇੰਨਾ ਪ੍ਰਚਾਰ ਕੀਤਾ, ਇੰਨੀਆਂ ਆਸਾਂ ਸਨ, ਪਰ ਗਈਆਂ ਕਿੱਧਰ ਜੀ।
ਹਾਂਜੀ, ਹੁਣ ਦੱਸੋ ਜੰਮੂ ਦੀ ਗੱਲ।
ਜੰਮੂ ਕਸ਼ਮੀਰ ਦੇ ਵਿੱਚ ਵੀ ਥਿੰਦ ਸਾਹਿਬ ਨੱਬੇ ਸੀਟਾਂ ਨੇ, ਜਿਹਦੇ ਕੋਲੇ ਛਿਆਲੀ ਸੀਟਾਂ ਹੋਈਆਂ ਸਰਕਾਰ ਉਹਦੀ ਹੀ ਬਣਦੀ ਹੈ, ਪਰ ਇੱਥੇ ਛਿਆਲੀ ਸੀਟਾਂ ਕਿਸੇ ਨੂੰ ਵੀ ਨਹੀਂ ਮਿਲੀਆਂ। ਇੱਥੇ ਨੈਸ਼ਨਲ ਕਾਨਫਰੰਸ ਨੂੰ ਮਿਲੀਆਂ ਬਤਾਲੀ ਸੀਟਾਂ ਤੇ ਕਾਂਗਰਸ ਨੂੰ ਮਿਲੀਆਂ ਛੇ ਸੀਟਾਂ। ਬਤਾਲੀ ਤੇ ਛੇ ਹੋ ਗਏ ਅਠਤਾਲੀ, ਤੇ ਸੀਟਾਂ ਚਾਹੀਦੀਆਂ ਕੁੱਲ ਛਿਆਲੀ, ਤੇ ਦੋਵਾਂ ਪਾਰਟੀਆਂ ਨੇ ਚੋਣਾਂ ਤੋਂ ਪਹਿਲਾਂ ਗੱਠਜੋੜ ਕਰ ਲਿਆ ਸੀਗਾ। ਇਹਦੇ ਕਰਕੇ ਕਾਂਗਰਸ ਤੇ ਨੈਸ਼ਨਲ ਕਾਨਫਰੰਸ ਦੀ ਜਿਹੜੀ ਆ ਇੱਥੇ ਸਰਕਾਰ ਬਣ ਜਾਣੀ ਆ। ਬੀਜੇਪੀ ਨੂੰ ਇੱਥੇ ਜੰਮੂ ਕਸ਼ਮੀਰ ਚੋਂ ਉਨੱਤੀ ਸੀਟਾਂ ਮਿਲੀਆਂ, ਪੀਡੀਪੀ ਨੂੰ ਮਿਲੀਆਂ ਤਿੰਨ ਸੀਟਾਂ ਤੇ ਆਜ਼ਾਦ ਜਿੱਤੇ ਦਸ ਜਣੇ। ਸੋ ਇਹ ਖਬਰ ਹੈ ਜੀ, ਇਹ ਵੇਰਵਾ। ਤੇ ਲੱਗਦਾ ਇਹ ਸੀਗਾ ਵੀ ਹਰਿਆਣੇ ਦੇ ਵਿੱਚ ਤਾਂ ਐਤਕੀ ਬੀਜੇਪੀ ਜਿੱਤ ਸਕਦੀ ਹੀ ਨਹੀਂ, ਪਰ ਭਾਈ ਸਾਰਾ ਕੁਝ ਹੀ ਉਲਟ ਫੇਰ ਹੋ ਗਿਆ ਤੇ ਸਾਰੇ ਹੀ ਹੈਰਾਨ ਹੋ ਗਏ।
ਤੇ ਪੰਚਾਇਤੀ ਚੋਣਾਂ ਦੇ ਖਿਲਾਫ ਕਿੰਨੀਆਂ ਪਟੀਸ਼ਨਾਂ ਦਰਜ ਕੀਤੀਆਂ ਅਕਾਲੀ ਦਲ ਨੇ?
ਪੱਚੀ ਦੇ ਕਰੀਬ ਪਟੀਸ਼ਨਾਂ ਦਰਜ ਕੀਤੀਆਂ ਗਈਆਂ ਜੀ। ਅਕਾਲੀ ਦਲ ਦੇ ਵੱਲੋਂ ਅੱਜ ਪੱਚੀ ਪਟੀਸ਼ਨਾਂ ਦੀ ਗੱਲ ਕਬੂਲ ਕੀਤੀ ਗਈ। ਉਹਨਾਂ ਨੇ ਕਿਹਾ ਜੀ ਕਿ ਅਸੀਂ ਪੱਟੀ ਪੱਚੀ ਪਟੀਸ਼ਨਾਂ ਜਿਹੜੀਆਂ ਉਹ ਪਾ ਦਿੱਤੀਆਂ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ। ਡਾਕਟਰ ਦਲਜੀਤ ਸਿੰਘ ਚੀਮਾ ਨੇ ਗੱਲ ਕਹੀ ਹੈ, ਉਹ ਕਹਿੰਦੇ ਜੀ ਅਸੀਂ ਤੀਹ ਦੇ ਕਰੀਬ ਪਟੀਸ਼ਨਾਂ ਹੋਰ ਪਾਵਾਂਗੇ, ਇਹਨਾਂ ਚੋਣਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਧਾਂਦਲੀ ਹੋ ਰਹੀ ਹੈ, ਇਹ ਚੋਣਾਂ ਲੜੀਆਂ ਨਹੀਂ ਲੁੱਟੀਆਂ ਜਾ ਰਹੀਆਂ। ਉਹ ਕਹਿੰਦੇ ਜੀ ਇਸ ਕਰਕੇ ਅਸੀਂ ਮਾਣਯੋਗ ਅਦਾਲਤ ਨੂੰ ਇਸ ਗੱਲ ਦੀ ਬੇਨਤੀ ਕਰ ਰਹੇ ਹਾਂ ਕਿ ਭਾਈ ਇਹ ਚੋਣਾਂ ਜਿਹੜੀਆਂ ਇਹ ਪੰਦਰਾਂ ਅਕਤੂਬਰ ਨੂੰ ਨਾ ਕਰਵਾਈਆਂ ਜਾਣ, ਇਹ ਚੋਣਾਂ ਬਾਅਦ ਦੇ ਵਿੱਚ ਕਰਵਾਈਆਂ ਜਾਣ। ਹਾਲਾਂਕਿ ਮੈਨੂੰ ਇਸ ਗੱਲ ਦੀ ਆਸ ਹੈ ਵੀ ਉਹਨਾਂ ਦੀ ਇਹ ਮੰਗ ਪੂਰੀ ਤਾਂ ਨਹੀਂ ਹੋਣੀ ਵੀ ਭਾਈ ਵੋਟਾਂ ਹੀ ਰੱਦ ਕਰ ਦਿਓ ਜਾਂ ਵੋਟਾਂ ਅੱਗੇ ਪਾ ਦਿਓ, ਪਰ ਅਕਾਲੀ ਦਲ ਨੇ ਇਹ ਗੱਲ ਕਹੀ ਹੈ ਵੀ ਧੱਕਾ ਤੇ ਧੋਖਾ ਬਹੁਤ ਹੋ ਰਿਹਾ ਹੈ।
ਦੋ ਪੁਲਿਸ ਮੁਲਾਜ਼ਮਾਂ ਦੀਆਂ ਲਾਸ਼ਾਂ ਮਿਲੀਆਂ ਨੇ, ਇਹਦੇ ਨਾਲ ਕਹਿੰਦੇ ਕਾਫੀ ਸਹਿਮ ਪਾਇਆ ਗਿਆ ਹੈ। ਇਹ ਕਤਲ ਹੋਏ ਨੇ ਦੋਨੇ ਹੀ?
ਹਾਂ ਬਿਲਕੁਲ ਜੀ, ਦੇਖੋ ਇਹ ਹੁਣ ਪੁਲਿਸ ਦੀ ਥਿਊਰੀ ਹੈ ਜੀ, ਉਹਨਾਂ ਦੇ ਵੱਲੋਂ ਕੀ ਇਹਦੇ ਵਿੱਚੋਂ ਲੱਭਿਆ ਜਾਂਦਾ, ਪਰ ਇਹ ਆਪਣੇ ਆਪ ਦੇ ਵਿੱਚ ਬੜੀ ਦੁੱਖ ਦੀ ਤੇ ਹੈਰਾਨੀ ਦੀ ਖਬਰ ਹੈ ਕਿ ਭਾਈ ਇਹ ਕੀ ਵਾਪਰ ਗਿਆ। ਤੇ ਦੋ ਪੁਲਿਸ ਮੁਲਾਜ਼ਮਾਂ ਦੀਆਂ, ਉਹਦੇ ਵਿੱਚ ਇੱਕ ਤਾਂ ਹੈਗੇ ਜੀ ਉਹਨਾਂ ਦਾ ਨਾਂ ਹੈਗਾ ਏਐਸਆਈ ਜੀਵਨ ਲਾਲ ਤੇ ਦੂਜੇ ਹੈਗੇ ਜੀ ਏਐਸਆਈ ਪ੍ਰੀਤਮ ਦਾਸ। ਇਹਨਾਂ ਦੋਵਾਂ ਦੀਆਂ ਲਾਸ਼ਾਂ ਮਿਲੀਆਂ ਤੇ ਇਹ ਆਦਮਪੁਰ ਦੇ ਖੁਰਦਪੁਰ ਰੇਲਵੇ ਸਟੇਸ਼ਨ ਤੋਂ ਦੋ ਪੁਲਿਸ ਮੁਲਾਜ਼ਮਾਂ ਦੀਆਂ ਲਾਸ਼ਾਂ ਮਿਲੀਆਂ। ਜਿਹੜਾ ਇੱਥੋਂ ਦਾ ਰੇਲਵੇ ਸਟੇਸ਼ਨ ਦਾ ਮਾਸਟਰ ਹੈ ਤੇ ਉਹ ਨਰੇਸ਼ ਰਾਜੂ, ਉਹਨੇ ਦੇਖਿਆ ਜੀ ਕਿ ਇੱਕ ਲਾਸ਼ ਪਈ ਸੀ ਕਮਰੇ ਦੇ ਕੋਲੇ, ਥੋੜ੍ਹਾ ਜਿਹਾ ਅੱਗੇ ਜਾ ਕੇ ਦੇਖਿਆ ਦੂਜੀ ਲਾਸ਼ ਵੀ ਪਈ ਸੀ। ਇਹ ਪਤਾ ਲੱਗਾ ਜੀ ਕਿ ਇੱਕ ਮੁਲਜ਼ਮ ਨੂੰ ਫੜਨ ਦੇ ਲਈ ਆਏ ਸੀ ਜਿਹੜਾ ਫਰਾਰ ਹੋ ਗਿਆ, ਉਹ ਤਾਂ ਮਿਲਿਆ ਨਹੀਂ ਪਰ ਲਾਸ਼ਾਂ ਇੱਥੋਂ ਪਈਆਂ ਮਿਲ ਗਈਆਂ। ਇਹਦੇ ਪਿੱਛੇ ਕਹਾਣੀ ਕੀ ਹੈ, ਪੁਲਿਸ ਦੀ ਪੜਤਾਲ ਦਾ ਵਿਸ਼ਾ ਹੈ।
ਬਾਕੀ ਹਰਿਆਣੇ 'ਚ ਕਹਿੰਦੇ ਇੱਕ ਬੜੀ ਦਿਲਚਸਪ ਸੀਟ ਸੀ, ਬੱਤੀ ਵੋਟਾਂ ਦੇ ਫਰਕ ਨਾਲ ਫੈਸਲਾ ਹੋਇਆ।
ਹਾਂ ਬਿਲਕੁਲ ਜੀ, ਹਰਿਆਣੇ ਦੇ ਵਿੱਚ ਉਚਾਣਾ ਕਲਾਂ ਵਿਧਾਨ ਸਭਾ ਦੀ ਸੀਟ ਹੈ ਇੱਕ ਉਚਾਣਾ ਕਲਾਂ, ਤੇ ਭਾਜਪਾ ਦਾ ਉਮੀਦਵਾਰ ਸੀ ਇੱਥੇ ਜੀ ਦਵਿੰਦਰ ਚਤੁਰਭੁਜ ਅਤਰੀ, ਉਹਨੂੰ ਬੱਤੀ ਵੋਟਾਂ ਦੇ ਫਰਕ ਨਾਲ ਜਿੱਤ ਨਸੀਬ ਹੋਈ ਆ। ਬੱਤੀ ਵੋਟਾਂ ਦੇ ਨਾਲ ਫਰਕ ਦੇ ਨਾਲ ਇਹ ਜਿੱਤਿਆ। ਇਹਨੇ ਕਾਂਗਰਸੀ ਉਮੀਦਵਾਰ ਤੇ ਸਾਬਕਾ ਆਈਏਐਸ ਅਧਿਕਾਰੀ ਬਰਜਿੰਦਰ ਸਿੰਘ ਨੂੰ ਹਰਾਇਆ ਤੇ ਇਸ ਸੀਟ ਤੋਂ ਦੁਸ਼ਯੰਤ ਚੌਟਾਲਾ ਵੀ ਉਮੀਦਵਾਰ ਸੀਗੇ, ਉਹ ਪੰਜਵੇਂ ਨੰਬਰ ਦੇ ਉੱਤੇ ਰਹੇ ਆ। ਸੋ ਬੱਤੀ ਵੋਟਾਂ ਦੇ ਫਰਕ ਦੇ ਨਾਲ ਇਹ ਜਿੱਤਣ ਵਾਲਾ ਬੰਦਾ ਬੀਜੇਪੀ ਦਾ, ਇਹ ਪਹਿਲੀ ਸੀਟ ਆ ਵੀ ਜਿਹੜੀ ਇੰਨੇ ਘੱਟ ਮਾਰਜਨ ਦੇ ਉੱਤੇ ਜਿੱਤੀ ਗਈ ਹੈ।
ਪੰਜਾਬ ਦੇ ਐਮਐਲਏਜ਼ ਨਾਲ ਠੱਗੀ ਮਾਰ ਗਿਆ ਕੋਈ?
ਹਾਂ ਬਿਲਕੁਲ ਥਿੰਦ ਸਾਹਿਬ, ਆਪਾਂ ਕੱਲ ਵੀ ਗੱਲ ਕੀਤੀ ਸੀ ਵੀ ਮਾਲਵਾ ਖੇਤਰ ਦੇ ਦੋ ਵਿਧਾਇਕ ਆ, ਚਲੋ ਨਾ ਤਾਂ ਉਹਨਾਂ ਦਾ ਕਿਉਂ ਨਸ਼ਰ ਕਰਨਾ, ਉਹਨਾਂ ਦੀ ਬੇਇੱਜ਼ਤੀ ਹੁੰਦੀ ਹੈ, ਪਰ ਗੱਲ ਹੈ ਜੀ ਉਹਨਾਂ ਦੇ ਕੋਲੋਂ ਡੇਢ ਡੇਢ ਦੋ ਦੋ ਲੱਖ ਰੁਪਏ ਦੀ ਇੱਕ ਨੌਸਰਬਾਜ਼ ਬੰਦਾ ਠੱਗੀ ਮਾਰ ਗਿਆ। ਕਹਿੰਦਾ ਜੀ ਪੈਸੇ ਬੜੇ ਚਾਹੀਦੇ ਆ, ਹਰਿਆਣੇ ਦੀਆਂ ਚੋਣਾਂ ਦੇ ਵਿੱਚ ਰੁਪਈਏ ਜਿਹੜੇ ਉਹ ਰਿਉੜੀਆਂ ਵਾਂਗੂ ਲੱਗ ਰਹੇ ਆ, ਐਂ ਕਹਿੰਦੇ ਆਤਿਸ਼ਬਾਜ਼ੀ ਵਾਂਗੂ ਨਿਕਲਦੇ ਆ, ਪਤਾ ਨਹੀਂ ਕਿੱਧਰ ਤੁਰੇ ਜਾਂਦੇ ਆ, ਇਸ ਕਰਕੇ ਰੁਪਈਏ ਚਾਹੀਦੇ ਆ ਤੇ ਦਿਓ, ਤੁਹਾਨੂੰ ਅਬਲਾਈਜ਼ ਕਰ ਦਿਆਂਗੇ, ਤੁਹਾਡੀ ਮੈਂ ਕਿਤੇ ਸੈਟਿੰਗ ਕਰਾ ਦੂੰਗਾ ਮੰਤਰੀ ਮੰਡਲ ਦੇ ਵਿੱਚ। ਪੈਸੇ ਲੈ ਲਏ, ਪਰ ਉਹਦੀ ਇੰਨੀ ਪਹੁੰਚ ਹੀ ਨਹੀਂ ਸੀਗੀ, ਉਹਨਾਂ ਦਾ ਠੱਗਣੇ ਸੀ ਪੈਸੇ, ਉਹਨੇ ਠੱਗ ਲਏ। ਉਸ ਤੋਂ ਅਗਲੀ ਗੱਲ ਹੈ ਜੀ ਕਿ ਇੱਕ ਬੰਦੇ ਦੇ ਕੋਲੋਂ ਉਹਨੇ ਪੈਂਹਠ ਹਜ਼ਾਰ ਰੁਪਇਆ ਲੈ ਲਿਆ, ਕਹਿੰਦਾ ਜੀ ਮੈਂ ਤੈਨੂੰ ਚੇਅਰਮੈਨ ਬਣਾ ਦੂੰਗਾ, ਮੇਰੀ ਸਿੱਧੀ ਦਿੱਲੀ ਵਾਲਿਆਂ ਨਾਲ ਆ। ਪਰ ਰਸ਼ਪਿੰਦਰ ਸਿੰਘ ਨਾਂ ਦਾ ਬੰਦਾ ਇਹ, ਪੁਲਿਸ ਇਹਦੇ ਕੋਲੋਂ ਪੜਤਾਲ ਕਰ ਰਹੀ ਹੈ। ਤੇ ਲੋਕ ਜਿੱਥੇ ਚਾਰ ਬੰਦੇ ਬੈਠਦੇ ਸਨ ਸਭ ਇਸ ਗੱਲ ਦੀ ਚਰਚਾ ਕਰਦੇ ਆ ਵੀ ਸਿਆਣੇ ਕਹਿੰਦੇ ਵੀ ਲਾਲਚ ਬੁਰੀ ਬਲਾ ਹੈ, ਲਾਲਚ ਮਨ ਦੇ ਵਿੱਚ ਆਇਆ ਤੇ ਕੰਮ ਤੁਹਾਡਾ ਹੋ ਗਿਆ ਤੇ ਇਹਨਾਂ ਦਾ ਹੋ ਗਿਆ। ਸੋ ਭਾਈ ਜੇਕਰ ਵਿਧਾਇਕਾਂ ਨਾਲ ਠੱਗੀਆਂ ਵੱਜਦੀਆਂ ਤੇ ਆਮ ਬੰਦੇ ਕਿਹੜੇ ਬਾਗ ਦੀ ਮੂਲੀ ਹੈ।
ਪੰਜਾਬ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਕੀ ਫੈਸਲੇ ਹੋਏ ਆ ਜੀ?
ਪੰਜਾਬ ਮੰਤਰੀ ਮੰਡਲ ਦੀ ਮੀਟਿੰਗ ਹੋਈ ਜੀ ਅੱਜ ਸੀਐਮ ਹਾਊਸ ਦੇ ਵਿੱਚ, ਤੇ ਇੱਥੇ ਭਗਵੰਤ ਮਾਨ ਸਾਹਿਬ ਵੀ ਸੀਗੇ ਤੇ ਬਾਕੀ ਮੰਤਰੀ ਵੀ ਸੀਗੇ। ਡੇਢ ਦੋ ਘੰਟੇ ਮੀਟਿੰਗ ਚੱਲੀ ਹੈ। ਇਹਦੇ ਵਿੱਚ ਇੱਕ ਤਾਂ ਬੇਹੱਦ ਗਰੀਬ ਜਿਹੜੇ ਪਰਿਵਾਰ ਆ ਉਹਨਾਂ ਨੂੰ ਮਾਲਕਾਨਾ ਹੱਕ ਜਿਹੜੇ ਉਹ ਜਗ੍ਹਾ ਦੇ ਉਹ ਦੇਣ ਦੀ ਗੱਲ ਕੀਤੀ ਗਈ ਹੈ। ਇੱਕ ਪੰਜਾਬ ਦੀ ਸਰਕਾਰ ਕਹਿੰਦੇ ਜੀ ਵਰਲਡ ਬੈਂਕ ਦੇ ਕੋਲੋਂ ਲੋਨ ਲਊਗੀ ਡੈਮਾਂ ਦੇ ਲਈ। ਅਗਲੀ ਗੱਲ ਇਹ ਹੈ ਜੀ ਕਿ ਜਿਹੜਾ ਕੋਈ ਕਲੀਅਰੈਂਸ ਸਰਟੀਫਿਕੇਟ ਹੁੰਦਾ ਪ੍ਰਦੂਸ਼ਣ ਵਾਲਾ, ਜੇਕਰ ਕੋਈ ਕਾਰੋਬਾਰੀ ਆ, ਉਹਦਾ ਕਹਿੰਦੇ ਵੀ ਜਿਹੜਾ ਖਰਚਾ ਸੀਗਾ ਮੰਨ ਲਓ ਪੰਜਾਹ ਹਜ਼ਾਰ ਰੁਪਇਆ ਲਿਆ ਜਾਂਦਾ ਸੀ ਫੀਸ, ਇਹ ਘਟਾ ਕੇ ਪੱਚੀ ਕਰ ਦਿੱਤੀ ਗਈ ਹੈ। ਸੋ ਜਿਹੜਾ ਆ ਹੁਣੇ ਹੁਣੇ ਮੰਤਰੀ ਮੰਡਲ ਦੇ ਵਿੱਚ ਤਬਦੀਲੀ ਹੋਈ ਹੈ, ਇਹ ਉਸ ਮੰਤਰੀ ਮੰਡਲ ਦੇ ਵਿੱਚ ਤਬਦੀਲੀ ਤੋਂ ਬਾਅਦ ਪਹਿਲੀ ਮੀਟਿੰਗ ਸੀ। ਪਹਿਲਾਂ ਇਹ ਜਲੰਧਰ ਦੇ ਵਿੱਚ ਅੱਜ ਹੋਣੀ ਸੀ, ਪਰ ਐਨ ਮੌਕੇ ਦੇ ਉੱਤੇ ਜਗ੍ਹਾ ਤੇ ਟਾਈਮ ਬਦਲ ਕੇ ਚੰਡੀਗੜ੍ਹ ਰੱਖ ਲਿਆ ਗਿਆ।
ਹੂੰ ਹੂੰ ਤੇ ਬਾਕੀ ਜਿਹੜੀ ਤੁਸੀਂ ਖਬਰ ਦਿੱਤੀ ਸੀ ਲੁਧਿਆਣੇ ਦੀ, ਇਹ ਬੜੀ ਦਰਦਨਾਕ ਤੇ ਬੜੀ you know ਮੰਦੀ ਖਬਰ ਆਈ ਹੈ ਜੀ। ਇਹ ਇਹਦੇ ਵਿੱਚ ਕੀ ਡੀਟੇਲ ਕੀ ਹੈ ਇਹਦੀ?
ਤਿੰਨ ਸਾਹਿਬ, ਹਾਲੇ ਤਾਂ ਉਹ ਬੰਦੇ ਨੂੰ ਪੁਲਿਸ ਲੱਭਣ ਦੀ ਕੋਸ਼ਿਸ਼ ਕਰ ਰਹੀ ਆ, ਬੰਦਾ ਪਤਾ ਨਹੀਂ ਕਿੱਧਰ ਭੱਜ ਭੁੱਜ ਗਿਆ, ਪਰ ਚਾਰ ਸਾਲ ਦੀ ਬੱਚੀ ਆ ਜਿਹੜੀ ਕਿ ਕੁਆਟਰਾਂ ਦੇ ਕੋਲੇ ਖੇਡ ਰਹੀ ਸੀਗੀ ਜਾਂ ਫਲੈਟ ਫਲੈਟ ਦੇ ਕੋਲੇ ਖੇਡ ਰਹੀ ਸੀ, ਉਸ ਬੱਚੀ ਦੇ ਨਾਲ ਇਹਨੇ ਦਰਿੰਦਗੀ ਕੀਤੀ ਹੈ। ਉਹ ਬੱਚੀ ਦੇ ਨਾਲ ਜਬਰ ਜਨਾਹ ਕਰਕੇ ਤੇ ਉਹਨੂੰ ਕੰਬਲ ਦੇ ਵਿੱਚ ਲਪੇਟ ਕੇ ਤੇ ਤੀਜੀ ਮੰਜ਼ਲ ਤੋਂ ਥੱਲੇ ਸੁੱਟਤਾ ਵੀ ਆਪੇ ਮਰ ਜੂਗੀ, ਤੇ ਇਸ ਬੱਚੀ ਦੀ ਵਿਚਾਰੀ ਦੀ ਮੌਤ ਹੋ ਗਈ ਆ ਤੇ ਪੁਲਿਸ ਇਸ ਬੰਦੇ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਮੌਸਮ ਠੀਕ ਰਿਹਾ ਜੀ। ਅੱਜ ਪੰਜਾਬ ਦੇ ਵਿੱਚ ਧੁੱਪ ਸੀਗੀ, ਅੱਜ ਮੀਂਹ ਕਣੀ ਤਾਂ ਕਿਤੇ ਨਹੀਂ ਸੀ, ਪਰ ਓਨੀ ਤਪਸ਼ ਹੁਣ ਨਹੀਂ ਆ, ਹੁਣ ਠੀਕ ਠੀਕ ਜੇ ਧੁੱਪ ਆ, ਨਿੱਘੀ ਜਿਹੀ ਧੁੱਪ ਆ ਤੇ ਮੌਸਮ ਲਗਾਤਾਰ ਪੰਜਾਬ ਦੇ ਵਿੱਚ ਬਦਲ ਰਿਹਾ ਤੇ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਪੰਜਾਬ ਦਾ ਮੌਸਮ ਸਥਿਰ ਰਹਿਣ ਦੀ ਆਸ ਪ੍ਰਗਟਾਈ ਗਈ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।
इसका मजा कुछ और है।
Red F M.